ਇੱਕ ਵੱਡਾ ਜਹਾਜ਼ ਹਾਦਸਾ ਹੋਇਆ, ਜਿਸ ਦੇ ਵਿੱਚ 7 ਲੋਕਾਂ ਦੀ ਮੌਤ ਹੋਈ ਆ। ਦੱਸਦੀ ਹੈ ਕਿ ਉੱਡਦੇ ਜਹਾਜ਼ ਨੂੰ ਅੱਗ ਲੱਗ ਜਾਂਦੀ ਆ, ਜਿਸ ਦੇ ਕਾਰਨ ਵਿੱਚ ਸਵਾਰ ਜਿਹੜੇ ਲੋਕ ਸੀ ਉਹਨਾਂ ਦੀ ਡੈਥ ਹੁੰਦੀ ਆ ਤੇ ਜਿਹੜਾ ਪਾਇਲਟ ਇਸ ਨੂੰ ਚਲਾ ਰਿਹਾ ਸੀ ਉਸ ਦੀ ਵੀ ਜਿਹੜੀ ਔਨ the spot death ਹੋਈ ਆ। ਦੱਸਦੀ ਹੈ ਕਿ ਉੱਡਦੇ ਜਹਾਜ਼ ਨੂੰ ਅੱਗ ਲੱਗਦੀ ਆ, ਜਿਸ ਦੇ ਪਿੱਛੋਂ ਇਹ ਭਾਣਾ ਵਾਪਰਦਾ ਹੈ। ਤਾਂ ਦੱਸਦੀ ਹੈ ਕਿ ਅਮਰੀਕਾ ਦੇ ਉੱਤਰੀ ਕੈਰੋਲੀਨਾ ਦੇ ਸਟੇਟ ਵਿਲ ਖੇਤਰ ਹਵਾਈ ਅੱਡੇ ਤੇ ਇੱਕ ਸੈਸਨਾ C-550 ਵਪਾਰਕ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਦੇ ਵਿੱਚ 7 ਲੋਕਾਂ ਦੀ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਉਡਾਨ ਭਰਨ ਤੋਂ ਕੁਝ ਮਿੰਟ ਬਾਅਦ ਹੀ ਬੇਸ ਤੇ ਵਾਪਸ ਜਾਣ ਦੀ ਕੋਸ਼ਿਸ਼ ਕਰਦੇ ਸਮੇਂ ਹਾਦਸਾਗ੍ਰਸਤ ਹੋਇਆ। ਹਾਦਸੇ ਦੇ ਸਮੇਂ ਹਲਕੀ ਬਾਰਿਸ਼ ਅਤੇ ਬੱਦਲਵਾਈ ਮੌਜੂਦ ਸੀ, ਜਿਸ ਕਾਰਨ ਦ੍ਰਿਸ਼ਟੀ ਘਟ ਗਈ ਅਤੇ ਜਿਸ ਨੂੰ ਇੱਕ ਸੰਭਾਵੀ ਕਾਰਨ ਮੰਨਿਆ ਜਾ ਰਿਹਾ। ਰਾਸ਼ਟਰੀ ਆਵਾਜਾਈ ਸੁਰੱਖਿਆ ਬੋਰਡ ਅਤੇ ਸੰਘੀ ਹਵਾਜਾਈ ਪ੍ਰਸ਼ਾਸਨ ਨੇ ਜਾਂਚ ਸ਼ੁਰੂ ਕਰ ਦਿੱਤੀ ਆ। ਅਧਿਕਾਰੀਆਂ ਨੇ ਦੱਸਿਆ ਕਿ ਵੀਰਵਾਰ ਨੂੰ ਉੱਤਰੀ ਕੈਰੋਲੀਨਾ ਦੇ ਇੱਕ ਖੇਤਰੀ ਹਵਾਈ ਅੱਡੇ ਤੇ ਇੱਕ ਬਿਜ਼ਨਸ ਕਲਾਸ ਜਹਾਜ਼ ਹਾਦਸਾਗ੍ਰਸਤ ਹੋਇਆ। ਜਿਸ